ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਪੰਜਾਬ ਵਿਜੀਲੈਂਸ ਬਿਊਰੋ ਨੇ ਫਿਰੋਜ਼ਪੁਰ ਵਿਖੇ ਤੈਨਾਤ ਪੰਜਾਬ ਰਾਜ ਵੇਅਰਹਾਊਸਿੰਗ ਕਾਰਪੋਰੇਸ਼ਨ ਦੇ ਇੰਸਪੈਕਟਰ ਅਮਿਤ ਕੁਮਾਰ ਕੱਕੜ ਨੂੰ ਪੰਤਾਲੀ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੱਥੇ ਵਿਜੀਲੈਂਸ ਬਿਊਰੋ ਚੰਦਰ ਸ਼ੇਖਰ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮ ਨੂੰ ਫਿਰੋਜ਼ਪੁਰ ਦੇ ਇੱਕ ਆੜ੍ਹਤੀ ਮੋਹਨ ਲਾਲ ਦੇ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਬੁਲਾਰੇ ਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਉਪਰੰਤ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾ ਕੇ ਮੁਲਜ਼ਮ ਇੰਸਪੈਕਟਰ ਨੂੰ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ ਦੇ ਵਿੱਚ ਸ਼ਿਕਾਇਤਕਰਤਾ ਤੋਂ ਰਿਸ਼ਵਤ ਲੈਂਦਿਆਂ ਕਾਬੂ ਕੀਤਾ ਹੈ।
ਜੀ, ਸਾਡੇ ਕੋਲ ਕੱਲ੍ਹ ਇੱਕ ਮੋਹਨ ਲਾਲ ਜੀ ਜਿਹੜੇ ਵਾਸੀ ਨੇ ਅ, ਫਿਰੋਜ਼ਪੁਰ ਦੇ, ਉਹਨਾਂ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਕੀਤੀ ਸੀਗੀ, ਉਹਨਾਂ ਕੋਲੋਂ ਜਿਹੜੇ ਅਮਿਤ ਕੱਕੜ ਨੇ, ਇੰਸਪੈਕਟਰ ਨੇ ਪੰਜਾਬ ਵੇਅਰ ਹਾਊਸ ਕਾਰਪੋਰੇਸ਼ਨ ਦੇ ਵਿੱਚ, ਉਹਨਾਂ ਵੱਲੋਂ ਜਿਹੜੀ ਪੰਤਾਲੀ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਅਸੀਂ ਉਹਨਾਂ ਦਾ ਜਿਹੜਾ ਅ, ਬਿਆਨ ਦਰਜ ਕਰਕੇ ਮੁਕੱਦਮਾ ਦੇਣ ਉਪਰੰਤ ਜਿਹੜਾ ਅਸੀਂ ਉਹਨਾਂ ਨੂੰ ਰੈੱਡ ਹੈਂਡਡ ਅੱਜ ਕੱਲ੍ਹ ਇਹਨਾਂ ਨੂੰ ਪਕੜਿਆ ਸੀ ਤੇ ਜਿਨ੍ਹਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲੈ ਕੇ ਜਾ ਰਹੇ ਹਾਂ।
ਸਰ, ਇਹ ਕਿਸ ਚੀਜ਼ ਦੀ ਮੰਗ ਕਿਸ ਚੀਜ਼ ਦੀ ਕਰ ਰਹੇ ਸੀ? ਕੋਈ ਬੋਰੀਆਂ ਦੀ ਸੈਟਿੰਗ ਹੈ, ਦੋ ਰੁਪਏ ਦੇ ਸ਼ਾਇਦ ਸ- ਗੱਟੇ ਦੀ ਮੰਗ ਰਹੇ ਸੀ।
ਜੀ, ਇਹ ਹੁਣ ਤੱਕ ਦੀ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਇਹਨਾਂ ਦੀ ਬਿਲਿੰਗ ਹੁੰਦੀ ਹੈ, ਉਹ ਚਾਹੇ ਧੁਲਾਈ ਤਲਾਈ ਔਰ ਜਿਹੜੀ ਲਦਾਈ ਵਗੈਰਾ ਦੀ, ਅ, ਉਸ ਦੀ ਜਿਹੜੀ ਬਿਲਿੰਗ ਹੈ, ਬਿਲਿੰਗ ਨੂੰ ਜਿਹੜੀ ਅ, ਰਕਮ ਨੂੰ ਪਾਸ ਕਰਨ ਦੀ ਇਵਜ ਦੇ ਵਿੱਚ ਜਿਹੜੀ ਪੇਮੈਂਟ ਇਹਨਾਂ ਕੋਲੋਂ ਮੰਗੀ ਜਾ ਰਹੀ ਸੀ।
ਸਰ, ਤਾਂ ਸੈਟਿੰਗ ਕਿੰਨੇ ਚ ਹੋਈ? ਇੱਕ ਰੁਪਏ ਤੀਹ ਪੈਸੇ ਕੋਈ?
ਜੀ, ਇਹਨਾਂ ਦੀ ਉਹ ਡੇਢ ਰੁਪਏ ਦੇ ਹਿਸਾਬ ਤੇ ਆਲਮੋਸਟ ਜਿਹੜੇ ਪਚਵੰਜਾ ਹਜ਼ਾਰ ਬੰਦੇ ਸੀ, ਮੰਗੇ ਪੰ- ਪਚਵੰਜਾ ਗਏ ਸੀ, ਪਰੰਤੂ ਜਿਹੜੀ ਪੰਤਾਲੀ ਹਜ਼ਾਰ ਦੇ ਵਿੱਚ ਇਹਨਾਂ ਦੀ ਜਿਹੜੀ ਗੱਲ ਮੁੱਕ ਗਈ ਸੀ ਤੇ ਪੰਤਾਲੀ ਹਜ਼ਾਰ ਦੀ ਹੀ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਔਰ ਇਹਨਾਂ ਵੱਲੋਂ ਜਿਹੜਾ ਪੰਤਾਲੀ ਹਜ਼ਾਰ ਰੁਪਏ ਦੇ ਕੇ ਇਸ ਨੂੰ ਰੰਗੇ ਹੱਥੀਂ ਕਾਬੂ।